ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਰਾਤ ਦਿਨੇ ਹੁਣ ਯਿਸੂ ਮਸੀਹ ਦਾ
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਸੋ ਅੱਜ ਮੈਂ ਗੱਲ ਕਰਾਂਗਾ ਕਿ ਇਸ ਜੋ ਲਾਸਟ ਕ੍ਰਿਸਮਸ ਲੰਘ ਕੇ ਗਿਆ ਹੈ ਤੇ ਤੁਸੀਂ ਦੇਖਿਆ ਬਹੁਤ ਜ਼ਿਆਦਾ ਤਾਦਾਦ 'ਚ ਗਿੱਧੇ ਭੰਗੜੇ, ਚਰਚਾਂ ਦੇ ਵਿੱਚ ਗਿੱਧੇ ਭੰਗੜੇ, ਡਾਂਸ, ਪੁੱਠਾ ਸਿੱਧਾ ਡਾਂਸ, ਫਿਰ ਮਸੀਹੀ ਜਾਗੋ, ਆ ਅਖਾੜਾ ਟਾਈਪ, ਇਹ ਕੀ ਆ ਯਾਰ? ਤੁਸੀਂ ਪਹਿਲਾਂ ਵੀਡੀਓ ਦੇਖੋ, ਇੱਕ ਦੋ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ। ਮਸੀਹ ਬਾਈਬਲ ਦੇ ਵਿੱਚ ਕਿੱਥੇ ਆ ਇਹ ਚੀਜ਼ਾਂ? ਮਸੀਹੀ ਜਾਗੋ, ਹੁਣ ਅਸੀਂ ਦੂਸਰਿਆਂ ਨੂੰ ਕਾਪੀ ਕਰਕੇ ਮਸੀਹ ਜਾਗੋ ਕਿਹੜੀ ਆ ਯਾਰ, ਕੀ ਆ? ਫਿਰ ਆ ਵਰਸ਼ਿਪ ਨੂੰ ਅਖਾੜਾ ਬਣਾਤਾ ਯਾਰ। ਅੱਜ ਕੱਲ ਦੇ ਕੁਝ ਪਾਦਰੀਆਂ ਨੇ, ਵਰਸ਼ਿਪਰਾਂ ਨੇ, ਯਾਰ ਛੱਡ ਦੋ ਚਰਚ ਨੂੰ ਤਾਂ ਛੱਡ ਦੋ, ਪਰਮੇਸ਼ਰ ਦੇ ਘਰ ਦੇ ਵਿੱਚ ਤੁਸੀਂ ਕੀ ਗੰਦ ਪਾ ਰਹੇ ਹੋ ਯਾਰ? ਆ ਦੇਖੋ, ਕਸੂਰ ਮੈਂ ਕਹਿੰਦਾ ਲੋਕਾਂ ਦਾ ਨਹੀਂ ਆ, ਕਸੂਰ ਉਹਨਾਂ ਪਾਸਟਰਸ ਦਾ ਆ ਜਿਹੜੇ ਅਲਾਉ ਕਰਦੇ ਇਦਾਂ ਦੀਆਂ ਚੀਜ਼ਾਂ ਚਰਚਾਂ ਦੇ ਵਿੱਚ। ਠੀਕ ਆ, ਦੇਖੋ ਇਹ ਚਰਚ ਲੱਗਦਾ ਤੁਹਾਨੂੰ? ਅੱਜ ਇਹ ਦੇਖਿਓ ਅਖਾੜਾ, ਇਹ ਚਰਚ ਚਰਚ ਆ ਕਿ ਕੀ ਆ? ਕੋਈ ਮੇਲਾ ਆ ਜਿਹਦੇ ਵਿੱਚ ਅਖਾੜਾ ਲੱਗਾ ਹੋਇਆ ਪੰਜਾਬੀ। ਆ ਦੇਖਿਓ ਜਰਾ ਵੀਡੀਓ।
ਦਿੱਤਾ ਹੀ ਅਸੀਂ ਖਾਂਦੇ ਆਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਕਰਕੇ ਦੁਆਵਾਂ ਸਭ ਕੁਝ ਪਾਇਆ, ਯਿਸੂ ਮਸੀਹ ਨੂੰ ਦਿਲ 'ਚ ਵਸਾਇਆ। ਰਾਤ ਦਿਨੇ ਹੁਣ ਯਿਸੂ ਮਸੀਹ ਦਾ, ਰਾਤ ਦਿਨੇ ਹੁਣ ਯਿਸੂ ਮਸੀਹ ਦਾ ਦਿੱਤਾ ਹੀ ਅਸੀਂ ਖਾਂਦੇ ਆਂ। ਸਾਨੂੰ ਗੱਡੀ ਦੇਤੀ, ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ। ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆਂ।
ਹਾਲੇਲੂਇਆ। ਸੋ ਮਸੀਹ ਲੋਕੋ, ਕੀ ਹਾਲ ਬਣਾ ਦਿੱਤਾ ਆ ਅੱਜ ਕੱਲ ਦੇ ਵਰਸ਼ਿਪਰਸ ਨੇ, ਅੱਜ ਕੱਲ ਦੇ ਕੁਝ ਪਾਦਰੀਆਂ ਨੇ ਕੀ ਹਾਲ ਬਣਾ ਦਿੱਤਾ ਮਸੀਹਤ ਦਾ, ਬੇੜਾ ਗਰਕ ਕਰਨ ਦੇ ਉੱਤੇ ਲੱਗੇ ਹੋਏ ਆ। ਹੁਣ ਤੁਹਾਨੂੰ ਇੱਕ ਮੈਂ ਹੋਰ ਵੀਡੀਓ ਦਿਖਾਉਣਾ, ਮਸੀਹ ਜਾਗੋ। ਇਹ ਤਾਂ ਤੁਸੀਂ ਮਸੀਹ ਭੰਗੜਾ ਦੇਖ ਲਿਆ, ਹੁਣ ਤੁਹਾਨੂੰ ਮੈਂ ਦਿਖਾਉਣਾ ਮਸੀਹ ਜਾਗੋ। ਇਹ ਕਿਹੜੇ, ਕੌਣ ਸਿਖਾਉਂਦਾ ਇਹਨਾਂ ਨੂੰ ਇਦਾਂ ਦੀਆਂ ਚੀਜ਼ਾਂ? ਅੱਲਾਹ ਜੀ, ਚੈੱਕ ਕਰੋ।
ਗੱਲ ਸੁਣ ਮੇਰੀ ਭੈਣੇ, ਨੀ ਅਸੀਂ ਕੱਢਣੀ ਸੀ ਮਸੀਹ ਜਾਗੋ। ਨੀ ਅਸੀਂ ਚੱਲੇ ਸਾਂ ਭੈਣ ਸੰਦੀਪ ਦੇ ਘਰ। ਨੀ ਅਸੀਂ ਉਹਨੂੰ ਪੁੱਛਿਆ ਨੀ ਕੀ ਪੁੱਛਿਆ? ਨੀ ਮੈਂ ਕਿਹਾ ਭੈਣ ਅਸੀਂ ਕੱਢਣੀ ਅੱਜ ਮਸੀਹ ਜਾਗੋ ਤੇ ਅਸੀਂ ਤੁਹਾਡੇ ਘਰ ਆ ਸਕਦੇ ਹਾਂ? ਫਿਰ ਅੱਗੋਂ ਬੜੇ ਪਿਆਰ ਆਓ ਭੈਣ ਜੀ ਆਇਓ।
ਮਸੀਹ ਜਾਗੋ, ਇਹ ਕਿੱਥੋਂ ਆ ਰਹੀਆਂ ਇਹ ਚੀਜ਼ਾਂ? ਅਸੀਂ ਤਾਂ ਲੋਕਾਂ ਨੂੰ ਆ ਵੀ ਇੱਕ ਵੀਡੀਓ ਦੇਖੋ,
ਇੱਥੇ ਬੈਠੇ ਨਹੀਂ ਹੋ ਰਹੇ,
ਆ ਇੱਕ ਆ ਚਰਚ ਦੀ ਵੀਡੀਓ ਆ,
ਸਾਰੇ ਪੂਰਾ ਕਰੀ ਗਏ।
ਇੱਕ ਚਰਚ ਦੀ ਵੀਡੀਓ ਆ, ਤੁਸੀਂ ਦੇਖਿਓ। ਬਾਈਬਲ 'ਚ ਲਿਖਿਆ ਜਿਹੜੇ ਆਤਮਾ ਤੇ ਸੱਚਾਈ ਨਾਲ ਉਹਦੀ ਆਰਾਧਨਾ ਕਰਦੇ, ਪਰਮੇਸ਼ਰ ਉਹਨਾਂ ਨੂੰ ਲੱਭਦਾ ਆ। ਤੇ ਤੁਸੀਂ ਆ ਦੇਖਿਓ ਹੁਣ ਵੀਡੀਓ ਜ਼ਰਾ, ਕਿਤੇ ਤੁਹਾਨੂੰ ਨਜ਼ਰ ਆਉਂਦਾ ਆਤਮਾ ਦਾ ਕੰਮ?
ਕਈ ਆਏ ਕਈ ਗਏ, ਇੱਥੇ ਬੈਠੇ ਨਹੀਂ ਹੋ ਰਹੇ, ਆਪੋ ਆਪਣੇ ਸਮੇਂ ਨੂੰ ਸਭ ਪੂਰਾ ਕਰੀ ਗਏ। ਸਾਰੇ ਫੋਲ ਇਤਿਹਾਸ ਵੇਖ ਲੋ, ਸਾਰੇ ਫੋਲ ਇਤਿਹਾਸ ਵੇਖ ਲੋ, ਕੋਈ ਯਿਸੂ ਜਿਹਾ ਹੋਰ ਨਹੀਂ ਤੇ ਆਉਣਾ। ਅੱਜ ਜਨਮ ਲਿਆ ਰਾਜਾ ਜੱਗ ਤੇ, ਜਿਹਦੇ ਰਾਜ ਦਾ ਅੰਤ ਨਹੀਂ ਹੋਣਾ।
ਸੋ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਸਾਰੀਆਂ ਚੀਜ਼ਾਂ ਨੂੰ ਦੇਖ ਕੇ। ਗੱਲ ਕਿੰਨਿਆਂ ਨਾਲ ਅਸੀਂ ਗੱਲ ਕਰਦੇ ਆਂ ਵੀ ਭਾਜੀ ਯਾਰ ਤੁਸੀਂ ਇਹ ਸਿਸਟਮ ਬਿਬਲੀਕਲੀ ਨਹੀਂ ਆ ਕਿ ਤੁਸੀਂ ਪੁੱਠੇ ਸਿੱਧੇ ਸਟੈਪ ਮਾਰ-ਮਾਰ ਕੇ, ਮਤਲਬ ਬਾਲੀਵੁੱਡ ਜਾਂ ਹਾਲੀਵੁੱਡ ਦਾ ਜਾਂ ਪੰਜਾਬੀ ਡਾਂਸ ਕਾਪੀ ਕਰਕੇ ਤੁਸੀਂ ਚਰਚਾਂ ਦੇ ਵਿੱਚ ਗਾਣੇ ਤੇ ਨੱਚੋ, ਇਹ ਰੋਂਗ ਆ, ਇਹ ਚੀਜ਼ ਸਹੀ ਨਹੀਂ ਆ। ਫਿਰ ਸਾਨੂੰ ਕਹਿੰਦੇ ਦਾਊਦ ਨੱਚਿਆ, ਯਾਰ ਦਾਊਦ ਨੱਚਿਆ, ਉਹ ਕਿਤੇ ਰੋਜ਼ ਨੱਚੀ ਗਿਆ? ਉਹ ਤਾਂ ਪ੍ਰਾਰਥਨਾ ਤਿੰਨ ਟਾਈਮ ਕਰਦਾ ਸੀ, ਪੰਜ ਟਾਈਮ ਜਾਂ ਤਿੰਨ ਟਾਈਮ ਜਿੰਨੀ ਵੀ ਉਹ ਕਰਦੇ ਸੀ ਅਹ, ਦਾਊਦ ਪ੍ਰਭੂ ਦੇ, ਹਨਾ। ਤੇ ਤੁ- ਤੁਸੀਂ ਕਿੰਨੇ ਟਾਈਮ ਕਰਦੇ ਆ? ਨੱਚ ਤੁਸੀਂ ਦਾਊਦ ਤੋਂ ਹਜ਼ਾਰ ਗੁਣਾ ਵੱਧ ਰਹੇ ਆ, ਪਰ ਪ੍ਰਾਰਥਨਾ ਕਿੰਨੀ ਕਰਦੇ ਆ? ਦਾਊਦ ਤਾਂ ਤਿੰਨ ਵਾਰੀ ਪ੍ਰਾਰਥਨਾ ਕਰਦਾ ਸੀ, ਤੁਸੀਂ ਕਿੰਨੀ ਵਾਰੀ ਪ੍ਰਾਰਥਨਾ ਕਰਦੇ ਆ? ਹਨਾ, ਤੁਸੀਂ ਨੱਚਣਾ ਤਾਂ ਕਾਪੀ ਕਰ ਲਿਆ, ਦਾਊਦ ਦਾ ਨੱਚਣਾ ਕਾਪੀ ਕਰ ਲਿਆ, ਦਾਊਦ ਦੀ ਪ੍ਰਾਰਥਨਾ, ਦਾਊਦ ਵਾਂਗੂ ਲਾਇਲ ਚੱਲਣਾ, ਦਾਊਦ ਵਾਂਗੂ ਇਮਾਨਦਾਰ ਰਹਿਣਾ, ਉਹ ਕਿੱਦਾਂ ਸਿੱਖਣਾ? ਤੇ ਮੈਂ ਤੁਹਾਨੂੰ ਦੱਸਣਾ, ਅੱਜ ਕੱਲ੍ਹ ਦੀਆਂ ਸ਼ੋਭਾ ਯਾਤਰਾਵਾਂ ਦੇ ਵਿੱਚ ਪੰਜਾਬੀ ਗਾਣਿਆਂ ਤੇ ਵੀ ਨੱਚਿਆ ਜਾਂਦਾ। ਤੁਸੀਂ ਲੋਕਾਂ ਨੇ ਕਹਿਣਾ ਨਹੀਂ ਜੀ ਕੋਲੋਂ ਮਾਰਦੇ। ਬਹੁਤ ਕੁਝ ਚੱਲ ਰਿਹਾ। ਤੁਸੀਂ ਦੇਖੋ ਇਹ ਕੀ ਇਹ ਚਰਚਾਂ ਦਾ ਹਾਲ ਆ? ਮਸੀਹੀ ਜਾਗੋ, ਮਸੀਹੀ ਅਖਾੜਾ, ਇਹ ਕੀ ਆ? ਬਹੁਤ ਦੁੱਖ ਲੱਗਦਾ ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ। ਬਾਈਬਲ 'ਚ ਲਿਖਿਆ ਆਤਮਾ ਤੇ ਸੱਚਾਈ ਨਾਲ ਉਹਦੀ ਆਰਾਧਨਾ ਕਰੋ। ਲਿਖਿਆ ਜਿਹੜੇ ਆਤਮਾ ਤੇ ਸੱਚਾਈ ਨਾਲ ਉਹਦੀ ਆਰਾਧਨਾ ਕਰਦੇ ਆ, ਪਰਮੇਸ਼ਰ ਉਹਨਾਂ ਨੂੰ ਲੱਭਦਾ ਆ।
ਫਿਰ ਸਾਨੂੰ ਵਰਸ਼ਿਪਰ ਪਤਾ ਕੀ ਕਹਿੰਦੇ? ਇਹ ਜੀ ਦੋਸ਼ ਲਾਉਂਦੇ ਆ, ਇਹ ਜੀ ਖਿਲਾਫਤ ਕਰਦੇ ਆ। ਭਾਜੀ, ਖਿਲਾਫਤ ਅਸੀਂ ਝੂ ਗਲਤ ਚੀਜ਼ ਦੀ ਖਿਲਾਫਤ ਕਰਾਂਗੇ, ਸਾਨੂੰ ਬਾਈਬਲ ਸਿਖਾਉਂਦੀ ਆ। ਬਾਈਬਲ ਨੇ ਸਾਨੂੰ ਸਾਨੂੰ ਕਹਿੰਦੇ ਤੁਹਾਨੂੰ ਕੀ ਅਧਿਕਾਰ, ਤੁਹਾਨੂੰ ਕੀ ਅਧਿਕਾਰ ਆ ਕਿ ਤੁਸੀਂ ਚਰਚ ਨੂੰ, ਚਰਚ ਦੇ ਸਿਸਟਮ ਨੂੰ ਅਖਾੜਾ ਬਣਾਓ? ਤੁਸੀਂ ਚਰਚ ਨੂੰ ਅਖਾੜਾ ਬਣਾਓ, ਚਰਚ ਨੂੰ ਜਾਗੋ ਬਣਾਓ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਇਹ? ਸਾਨੂੰ ਲੋਕੀ ਪੁੱਛਦੇ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਤੁਸੀਂ ਬੋਲਦੇ ਆ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਪੈਸੇ ਲੈ ਕੇ ਪ੍ਰਾਰਥਨਾ ਕਰੋ, ਪੈਸੇ ਲੈ ਕੇ ਵਰਸ਼ਿਪ ਕਰੋ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਤੁਸੀਂ ਧੰਦਾ ਬਣਾਇਆ ਵਰਸ਼ਿਪ ਨੂੰ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਚਰਚ ਦੇ ਵਿੱਚ ਭੰਗੜੇ ਵਾਲੀਆਂ ਡਰੈਸਾਂ ਪਾ ਕੇ ਤੇ ਜਾਗੋ ਕੱਢੋ ਤੁਸੀਂ? ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਫਿਰ ਇੱਕ ਚੀਜ਼ ਹੋਰ, ਸੌਰੀ, ਮੈਂ ਤੁਹਾਨੂੰ ਦੱਸਣੀ ਭੁੱਲ ਗਿਆ। ਦੇਖੋ, ਤੁਸੀਂ ਪਹਿਲਾਂ ਗੱਡੀ ਦੀ ਗੱਲ ਸੁਣੀ ਨਾ, ਗੱਡੀ, ਫਿਰ ਟਰੱਕ ਦਾ ਗਾਣਾ ਸੁਣਿਆ, ਹੁਣ ਤੁਸੀਂ ਫੋਰਡ ਦਾ ਗਾਣਾ ਸੁਣੋ। ਆ ਤੁਹਾਨੂੰ ਦਿਖਾਉਣਾ, ਫੋਰਡ ਟਰੈਕਟਰ ਦਾ ਵੀ ਗਾਣਾ ਆਇਆ, ਮਸੀਹ ਗਾਣਾ ਫੋਰਡ ਟਰੈਕਟਰ ਦਾ, ਸੁਣ ਲਓ। ਮੇਰੇ ਕੋਲ ਹੁਣ ਲਿੰਕ ਦੂਜੇ ਫੋਨ 'ਚ ਆ ਜਿਹ 'ਚ ਮੈਂ ਵੀਡੀਓ ਬਣਾ ਰਿਹਾ। ਫੋਰਡ ਟਰੈਕਟਰ, ਪਹਿਲਾਂ ਗੱਡੀ ਫਿਰ ਟਰੱਕ, ਪਹਿਲਾਂ ਟਰੱਕ, ਗੱਡੀ, ਹੁਣ ਫੋਰਡ ਟਰੈਕਟਰ। ਤੋਂ ਇਹਨਾਂ ਚੀਜ਼ਾਂ ਨੂੰ ਜਿੰਨਾ ਤੁਸੀਂ ਪ੍ਰਮੋਟ ਕਰੋਗੇ ਨਾ, ਇਹ ਚੀਜ਼ਾਂ ਖਰਾਬ ਕਰਦੀਆਂ ਪਈਆਂ। ਤੁਸੀਂ ਅਨਸਟਮਲ ਜੀ ਦੀ ਟੈਸਟਮਨੀ ਸੁਣੋ। ਮਸ਼ਹੂਰ ਹੋਣਾ, ਮਸ਼ਹੂਰ ਉਦੋਂ ਵੀ ਸੀ ਜਦੋਂ ਅਨਸਟਮਲ ਜੀ ਸਹੀ ਨਹੀਂ ਸੀ। ਉਹਨਾਂ ਦੀ ਟੈਸਟਮਨੀ ਸੁਣੋ, ਕਹਿੰਦੇ ਪਰ ਮੈਂ ਆਪਣੇ ਆਪ ਨੂੰ ਬਦਲਿਆ, ਮੈਂ ਆਤਮਿਕਤਾ ਦੇ ਵਿੱਚ ਚੱਲਿਆ, ਆਤਮਿਕ ਗੀਤ ਗਾਣੇ ਸ਼ੁਰੂ ਕੀਤੇ। ਲਿਖੋ, ਬਾਈਬਲ 'ਚ ਲਿਖਿਆ ਕਿ ਆਤਮਿਕ ਗੀਤ ਗਾਓ, ਕਿਹਦਾ ਭਜਨ ਸਤੁਤੀ ਕਰੋ ਔਰ ਆਤਮਿਕ ਗੀਤ ਗਾਇਆ ਕਰੋ। ਕੀ ਆ ਯਾਰ, ਆ ਕਿਹੜੇ ਸਟੈਪ ਆ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਉਹ ਦੇਖੋ ਉਹਨੇ ਵਾਲ ਰੰਗ ਕੀਤੇ ਹੋਏ, ਕੀ ਆ ਯਾਰ। ਈਵਨ ਕਿ ਆ ਲੋਹੜੀ ਦਾ ਇੱਕ ਮੈਂ ਰੀਲ ਦੇਖੀ ਆ, ਉਹ ਤੇ ਪ੍ਰਾਰਥਨਾ ਕਰ ਰਿਹਾ ਮੁੰਡਾ ਇੱਕ, ਇਹ ਪ੍ਰਭੂ ਜੀ ਮੇਰੇ ਪਰਮੇਸ਼ਰ, ਆ ਡੋਰ ਤੇ ਮੈਂ ਪ੍ਰਾਰਥਨਾ ਕਰਦਾ, ਸਾਰੇ ਗੁੱਡੇ ਕੱਟਣੇ ਆ, ਸਾਰੇ ਪਤੰਗ ਕੱਟਣੇ ਆ। ਦੱਸ ਯਾਰ ਕੀ ਬਣਾਇਆ ਤੁਸੀਂ। ਫਿਰ ਮੈਨੂੰ ਕਹਿੰਦੇ ਭਾਜੀ ਤੁਸੀਂ ਕਿੰਨੇ ਵਰਸ਼ਿਪ ਪੈਸੇ ਲੈਂਦੇ, ਸਾਡੀ ਗੱਡੀ ਕਿੱਦਾਂ ਚੱਲੂਗੀ? ਮੈਂ ਕਿਹਾ ਆਪ ਹੀ ਤਾਂ ਤੁਸੀਂ ਗੀਤ ਗਾਉਂਦੇ ਆ ਕਿ ਬਿਨਾਂ ਤੇਲ ਤੋਂ ਚੱਲ ਗਈ ਗੱਡੀ। ਫਿਰ ਮੈਂ ਕਿਹਾ ਤੁਸੀਂ ਪੈਸੇ ਕਿਉਂ ਲੈਂਦੇ, ਤੁਹਾਡੀ ਤੇ ਗੱਡੀ ਤੇ ਬਿਨਾਂ ਤੇਲ ਤੋਂ ਚੱਲਦੀ ਆ, ਤੁਹਾਨੂੰ ਪੈਸੇ ਮੰਗਣ ਦੀ ਲੋੜ ਹੀ ਨਹੀਂ ਆ। ਠੀਕ ਹੈ ਨਾ। ਦੇਖੋ ਅਸੀਂ ਸਲੂਟ ਕਰਦੇ ਹਾਂ ਉਹਨਾਂ ਪਾਸਟਰਸ ਨੂੰ। ਇਹ ਵੀਡੀਓ ਸਪੈਸ਼ਲੀ, ਇਹ ਵੀਡੀਓ ਸਿਰਫ ਉਹਨਾਂ ਲਈ ਆ ਜਿਹੜੇ ਲਾਲਚੀ, ਚੋਰ ਤੇ ਠੱਗ ਆ, ਚਾਹੇ ਉਹ ਪਾਸਟਰ ਹੋਣ, ਚਾਹੇ ਬਿਸ਼ਪ, ਅਪੋਸਟਲ, ਪ੍ਰੋਫਟ ਜਾਂ ਵਰਸ਼ਿਪਰ। ਇਹ ਉਹਨਾਂ ਠੱਗਾਂ ਤੇ ਚੋਰਾਂ ਵਾਸਤੇ ਵੀਡੀਓ ਆ ਜਿਹੜੇ ਮਸੀਹਤ ਨੂੰ ਖਰਾਬ ਕਰ ਰਹੇ ਆ। ਲੇਕਿਨ ਜਿਹੜੇ ਸਹੀ ਸਹੀ ਚੱਲ ਜਾਏਗਾ, ਤੁਹਾਨੂੰ ਲੱਗਦਾ ਤੁਸੀਂ ਮਸੀਹਤ ਦੇ ਹਿਸਾਬ ਨਾਲ ਜਿਹੜੇ ਸਹੀ ਬਾਈਬਲ ਦੇ ਅਨੁਸਾਰ ਸਹੀ ਆ, ਮੈਂ ਉਹਨਾਂ ਨੂੰ ਸਲੂਟ ਕਰਦਾ।
ਉਹ ਚੰਦ ਲੋਕ ਚੰਦ ਲੋਕ ਹੈਗੇ ਆ ਜਿਹੜੇ ਸੱਚਮੁੱਚ ਲਾਲਚੀ ਨਹੀਂ ਆ, ਬੇਈਮਾਨੀ ਆ, ਤੇ ਜਿਹੜੇ ਯਿਸੂ ਦਾ ਨਾਮ ਉੱਪਰ ਲੈ ਕੇ ਜਾ ਰਹੇ, ਯਿਸੂ ਦੇ ਨਾਮ ਨੂੰ ਬਦਨਾਮੀ ਨਹੀਂ ਦਵਾ ਰਹੇ। ਤੇ ਇਹ ਮਸੀਹੀ ਜਾਗੋ ਆ ਭੰਗੜੇ ਕਰਕੇ ਤੁਸੀਂ ਬਹੁਤ ਬੁਰਾ ਹਾਲ, ਮਤਲਬ ਸਮਝ ਲਓ ਬੇੜਾ ਹੀ ਗਰਕ ਕਰ ਰਹੇ ਤੁਸੀਂ ਮਸੀਹਤ ਦਾ। ਕਿਹੜੀ ਤੁਸੀਂ ਬਾਈਬਲ 'ਚ ਕਿੱਥੇ ਯਾਰ ਮਸੀਹ ਜਾਗੋ ਆ ਪੁੱਠੇ ਸਿੱਧੇ ਸਟੈਪ ਕਰਨੇ? ਦੇਖੋ, ਆਰਾਧਨਾ, ਆਨੰਦ ਕਰਨਾ, ਨ- ਪਰਮੇਸ਼ਰ ਦੇ ਲਈ ਨੱਚਣਾ ਜਾਂ ਆਨੰਦ ਕਰਨਾ ਡਿਫਰੈਂਟ ਥਿੰਗ, ਉਹ ਅਲੱਗ ਅਲੱਗ ਚੀਜ਼ ਆ। ਲੇਕਿਨ ਆ ਜੋ ਤੁਸੀਂ ਕਰ ਰਹੇ ਕਾਪੀ ਕੈਟ ਐ, ਲਾਲ ਪੀਲੇ ਆ ਸ਼ੋਭਾ ਯਾਤਰਾਵਾਂ ਦੇ ਉੱਤੇ ਆ ਲਾਲ ਪੀਲੇ ਵਾਲ ਕਰਕੇ, ਐ ਤਰ੍ਹਾਂ ਤਰ੍ਹਾਂ ਦੇ ਬੇਹੁਦੇ ਜਿਹੇ ਕੱਪੜੇ ਪਾ ਕੇ, ਤੇ ਉਹ ਕੋਈ ਕਿਤੇ ਕੋਈ ਕੋਈ ਸਟੈਪ ਕਰ ਰਿਹਾ, ਕੋਈ ਚੀਕਾਂ ਮਾਰ ਰਿਹਾ, ਇਹ ਸਭ ਇੰਟਰਟੇਨਮੈਂਟ ਕਰ ਰਹੇ ਤੁਸੀਂ, ਭਗਤੀ ਦਾ ਹਿੱਸਾ ਨਹੀਂ ਹੈ। ਇਹ ਸ਼ੋਭਾ ਯਾਤਰਾਵਾਂ, ਇਹ ਅਖਾੜੇ, ਇਹ ਜਾਗੋ, ਇਹ ਇੰਟਰਟੇਨਮੈਂਟ ਆ, ਇਹ ਭਗਤੀ ਦਾ ਹਿੱਸਾ ਨਹੀਂ ਆ। This is not a ਭਗਤੀ, ਇਹ ਭਗਤੀ ਨਹੀਂ ਆ। ਸੋ ਇਸ ਕਰਕੇ ਮਸੀਹ ਲੋਕੋ, ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ। ਤੁਸੀਂ ਦੇਖੋ, ਆਤਮਿਕਤਾ ਦਾ ਸਿਸਟਮ ਬਹੁਤ ਘਟਦਾ ਜਾ ਰਿਹਾ ਤੇ ਬਸ ਦੇਖਣ ਦਿਖਾਉਣ ਨੂੰ ਸਾਰਾ ਸਿਸਟਮ ਰਹਿ ਗਿਆ। ਤੇ ਇਸ ਕਰਕੇ ਪਲੀਜ਼ ਐਦਾਂ ਨਾ ਹੋਵੇ ਤੁਸੀਂ ਸ਼ੋਭਾ ਯਾਤਰਾਵਾਂ ਕੱਢਦੇ ਹੀ ਰਹਿ ਜਾਓ, ਤੁਸੀਂ ਭੰਗੜੇ ਪਾਉਂਦੇ ਹੀ ਰਹਿ ਜਾਓ ਤੇ yeshumasih ਦੀ ਉਸ ਆਮਦ ਦੇ ਉੱਤੇ ਤੁਸੀਂ ਉਸ ਰਾਜ 'ਚ ਪ੍ਰਵੇਸ਼ ਨਾ ਕਰ ਪਾਓ ਤੇ yeshumasih ਦੇ ਚੁਣਿਆ ਹੋਇਆਂ 'ਚ ਤੁਹਾਡਾ ਨਾਮ ਨਾ ਹੋਵੇ, ਕਿਤੇ ਇਦਾਂ ਨਾ ਹੋਵੇ। ਮੈਂ ਵੀ ਤੁਹਾਡੇ ਨਾਲ ਦਾ ਹੀ ਹਾਂ। ਅਗਰ ਮੈਂ ਵੀ ਸਹੀ ਨਹੀਂ ਚੱਲਾਂਗਾ ਤੇ ਲਿਖਿਆ ਜੋ ਸਹੀ ਚੱਲੇਗਾ ਉਹੀ ਉਸ ਰਾਹ 'ਚ। ਲਿਖਿਆ ਧਰਮੀ ਵੀ ਮਰ ਮਰ ਕੇ ਬਚਦਾ ਤੇ ਦੁਸ਼ਟ ਦਾ ਕੀ ਹਾਲ ਹੋਊਗਾ। ਯਾਰ ਆਪਾਂ ਤਾਂ ਬਹੁਤ ਦੂਰ ਆ ਪਰਫੈਕਸ਼ਨ ਤੋਂ, ਉਸ ਸਿੱਧਤਾ ਤੋਂ ਹਜੇ ਬਹੁਤ ਦੂਰ ਆ, ਤੇ ਅਸੀਂ ਕਿੱਦੇ ਕਿਹੜੇ ਕੰਮਾਂ 'ਚ ਪਏ ਹੋਏ ਆ ਯਾਰ। ਪਲੀਜ਼ ਆ ਦੇਖੋ, ਹੱਥ ਜੋੜ ਕੇ ਬੇਨਤੀ ਆ ਪਾਸਟਰਸ ਨੂੰ ਤੇ ਵਰਸ਼ਿਪਰਸ ਨੂੰ, ਪਲੀਜ਼ ਪਲੀਜ਼ ਬੇਨਤੀ ਆ ਰਾਈਟਰਸ ਨੂੰ ਵੀ ਇਦਾਂ ਦੇ ਗਾਣੇ ਨਾ ਲਿਖੋ ਜਿਹੜੇ ਆਤਮਿਕਤਾ ਦਾ ਹਿੱਸਾ ਨਹੀਂ ਆ, ਜਿਹੜੇ ਬਾਈਬਲ ਦਾ ਹਿੱਸਾ ਨਹੀਂ ਆ। ਇਦਾਂ ਦੇ ਗਾਣੇ ਪਲੀਜ਼ ਨਾ ਲਿਖੋ। ਇਦਾਂ ਦੇ ਵਰਸ਼ਿਪਰਸ ਨੂੰ ਮੈਂ ਕਹਿੰਦਾ ਇਦਾਂ ਦੇ ਗਾਣੇ ਨਾ ਗਾਓ ਯਾਰ ਜਿੰਨਾ ਸਰੀਰਿਕ ਸਰੀਰਿਕਤਾ ਵੱਲ ਲੋਕ ਵਧਣ। ਆਤਮਿਕ ਗੀਤ ਗਾਓ, ਆਤਮਿਕ ਗੀਤ, ਪਲੀਜ਼ ਬੇਨਤੀ, ਆਤਮਿਕ ਗੀਤ ਗਾਓ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਿੰਨੇ ਸੱਚ ਨੂੰ ਜਾਣਨ ਵਾਲੇ ਲੋਕ ਆ, ਜਿਨ੍ਹਾਂ ਨੂੰ ਪਤਾ ਕਿ ਸੱਚਮੁੱਚ ਇਹ ਸੱਚ ਆ। ਕਿਤੇ ਗਿੱਧੇ ਭੰਗੜੇ ਪਾਉਂਦੇ ਨਾ ਰਹਿ ਜਾਓ। ਪਹਿਲਾਂ ਵੀ ਗਿੱਧੇ ਭੰਗੜੇ ਪਾਉਂਦੇ ਸੀ, ਹੁਣ ਵੀ ਗਿੱਧੇ ਭੰਗੜੇ ਆ ਜੋਗੇ ਨਾ ਰਹਿ ਜਿਓ। ਦਾਊਦ ਨੂੰ ਕਾਪੀ ਕਰਨਾ ਤਾਂ ਤਿੰਨ ਵਾਰੀ ਪ੍ਰਾਰਥਨਾ ਕਰਿਆ ਕਰੋ, ਪੰਜ ਵਾਰੀ ਪ੍ਰਾਰਥਨਾ ਕਰੋ। ਜੇ ਦਾਊਦ ਨੂੰ ਕਾਪੀ ਕਰਨਾ ਤੇ ਉਹਦੀ ਇਮਾਨਦਾਰੀ ਦੀ ਕਾਪੀ ਕਰੋ। ਦਾਊਦ ਨੇ ਤਾਂ ਯਾਰ ਇੱਕ ਅੱਧੀ ਵਾਰੀ ਨੱਚਿਆ ਹੋਣਾ, ਉਹ ਵੀ ਉਹ ਕਿਸ ਕਿ ਲੋਕ ਉਹਨੂੰ ਪਾਗਲ ਕਹਿੰਦੇ ਸੀ, ਤੁਹਾਨੂੰ ਲੋਕ ਐਕਟਰ ਕਹਿੰਦੇ ਆ। ਠੀਕ ਆ, ਪਲੀਜ਼ ਬਾਈਬਲ ਨੂੰ ਫੋਲੋ ਕਰੋ, ਬਾਈਬਲ ਕੀ ਕਹਿੰਦੀ ਆ। ਤੇ ਬੇਨਤੀ ਆ ਯਾਰ, ਚਰਚ ਨੂੰ ਅਖਾੜਾ ਨਾ ਬਣਾਓ, ਚਰਚ ਨੂੰ ਪਲੀਜ਼ ਮੇਲਾ ਨਾ ਬਣਾਓ ਚਰਚ ਨੂੰ, ਬੇਨਤੀ ਆ ਹੱਥ ਜੋੜ ਕੇ। ਉਹ ਬਾਈਬਲ 'ਚ ਲਿਖਿਆ ਨਾ ਕਿ ਮੇਰੇ ਪਿਤਾ ਦੇ ਘਰ ਨੂੰ ਇਹਨਾਂ ਨੇ ਖਰਾਬ ਕੀਤਾ, ਡਾਕੂਆਂ ਦੀ ਖੋਹ ਬਣਾਤਾ ਤੇ ਤੁਸੀਂ ਅਖਾੜਾ ਬਣਾਤਾ।
ਪਲੀਜ਼ ਯਾਰ, ਸਿਸਟਮ ਨੂੰ ਖਰਾਬ ਨਾ ਕਰੋ, ਬੇਨਤੀ ਹੈ, ਰਿਕੁਐਸਟ ਆ, ਪਲੀਜ਼। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜਿੰਨੇ ਮੇਰੇ ਮਸੀਹ ਭੈਣ ਭਰਾ, ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ, ਜਿਹੜੇ ਬਹੁਤ ਨੱਚਦੇ ਟੱਪਦੇ, ਉਹਨਾਂ ਤੱਕ ਵੀਡੀਓ ਪਹੁੰਚੇ ਕਿ ਭਾਜੀ, ਇਹ ਬਾਈਬਲ ਦਾ ਹਿੱਸਾ ਨਹੀਂ ਆ, ਅਸੀਂ ਬਾਈਬਲ ਤੋਂ ਬਾਹਰ ਹੋ ਕੇ ਪ੍ਰਭੂ ਨੂੰ ਖੁਸ਼ ਨਹੀਂ ਕਰ ਸਕਦੇ। ਬਾਈਬਲ ਤੋਂ ਬਾਹਰ ਹੋ ਕੇ ਪ੍ਰਭੂ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਪੇਜ ਨੂੰ ਜ਼ਰੂਰ ਫੋਲੋ ਕਰੋ Sache Masih Bane ਫੇਸਬੁੱਕ ਦੇ ਉੱਤੇ, ਤੇ YouTube ਤੇ Instagram ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਜਸਟ ਇਸ ਲਈ ਸਾਨੂੰ ਕੋਈ ਸ- ਪੈਸੇ ਨਹੀਂ ਆਉਂਦੇ ਪੇਜ ਤੋਂ ਕਿ ਅਸੀਂ ਤੁਹਾਨੂੰ ਫੋਲੋ ਇਸ ਲਈ ਕਰਾਏ। ਸਿਰਫ ਇਸ ਲਈ ਕਹਿ ਰਹੇ ਹਾਂ ਕਿ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਤੁਸੀਂ ਜ਼ਿਆਦਾ ਲੋਕ ਜੁੜੋਗੇ ਤੇ ਅਸੀਂ ਲੋਕਾਂ ਤੱਕ ਜ਼ਿਆਦਾ ਸੱਚ ਪਹੁੰਚਾ ਸਕਦੇ ਹਾਂ। ਅਸੀਂ ਨਾ ਤਾਂ ਮੈਂ ਕੋਈ ਪਾਸਟਰ ਹਾਂ, ਨਾ ਕੋਈ ਬਿਸ਼ਪ ਅਪੋਸਟਲ, ਨਾ ਮੈਂ ਕੋਈ ਵਰਸ਼ਿਪਰ ਦਾ ਟੈਗ ਆ। ਅਸੀਂ ਸਿਰਫ ਛੋਟੇ ਜਿਹੇ ਪ੍ਰਭੂ ਦੇ ਬੱਚੇ ਹਾਂ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਲੋਕ ਸੱਚ ਨੂੰ ਜਾਣਨ। ਠੀਕ ਹੈ, ਪਲੀਜ਼ Sache Masih Bane page ਨੂੰ ਫੋਲੋ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰੋ। ਸਭ ਨੂੰ ਜੈ ਮਸੀਹ ਦੀ। ਤੇ ਅਗਰ ਵੀਡੀਓ ਬਿਲਕੁਲ ਤੁਹਾਨੂੰ ਲੱਗਾ ਸੱਚ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਠੀਕ ਹੈ, ਤੇ ਪਲੀਜ਼ ਜਿੰਨੇ ਵਰਸ਼ਿਪਰ ਜਾਂ ਪਾਸਟਰ ਆ, ਪਲੀਜ਼ ਯਾਰ ਇਹਨੇ ਸਿਸਟਮ ਨੂੰ ਬਦਲੋ, ਕੋਸ਼ਿਸ਼ ਕਰੋ। ਮੈਨੂੰ ਪਤਾ ਜਿਹੜੇ ਪੱਕੇ ਢੀਠ ਆ, ਉਹਨਾਂ ਨੇ ਨਹੀਂ ਮੰਨਣਾ, ਪਰ ਸਾਡਾ ਕੰਮ ਆ ਦੱਸਣਾ। ਠੀਕ ਆ, ਪਲੀਜ਼ ਆਤਮਿਕ ਗੀਤ ਗਾਓ, ਬਾਈਬਲ 'ਚ ਲਿਖਿਆ। ਠੀਕ ਹੈ, God bless you all.